ਕਿ ਆਪਾਂ ਇਲੈਕਸ਼ਨ ਲੜਨੇ ਵੀ ਆ ਤੇ ਜਿੱਤਣੇ ਵੀ। ਅੱਜ ਲੋਕ ਇਹਨਾਂ ਤੋਂ ਅੱਕੇ ਪਏ ਨੇ। ਅੱਜ 19 ਮਹੀਨਿਆਂ ਦੀ ਸਰਕਾਰ ਨੇ ਅੱਜ ਸਾਡੇ ਪੈਸੇ ਜਿਹੜੇ ਖਾਤਿਆਂ 'ਚ ਪਏ ਸੀ ਉਹ ਵੀ ਨਹੀਂ ਲਾਉਣ ਦਿੱਤੇ ਗਏ। ਅੱਜ ਪਿੰਡਾਂ ਦੇ ਵਿੱਚ ਵਿਕਾਸ ਨਾਂ ਦਾ ਕੰਮ ਜਿਹੜਾ ਉਹ ਕਿਸੇ ਪਿੰਡ ਦੇ ਵਿੱਚ ਵੀ ਨਹੀਂ ਚੱਲਿਆ। ਲੋਕ ਇਕੱਠੇ ਹੋ ਕੇ ਕਾਂਗਰਸ ਪਾਰਟੀ ਨਾਲ ਤੁਰਨਾ ਚਾਹੁੰਦੇ ਨੇ। ਅੱਜ ਤੁਹਾਡੇ ਕੋਲ ਲੋਕ ਆਉਂਦੇ ਨੇ, ਤੁਹਾਨੂੰ ਪੁੱਛਦੇ ਨੇ, ਔਰ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ ਨੇ ਉਹ ਵੀ ਤੁਹਾਡੇ ਕੋਲ ਆ ਰਹੇ ਨੇ ਕਿ ਜੇ ਤੁਸੀਂ ਇਲੈਕਸ਼ਨ ਲੜਨਾ ਫਿਰ ਨਹੀਂ ਅਸੀਂ ਲੜਦੇ। ਅੱਜ ਜਿਹੜੀਆਂ ਅੱਜ ਲਿਸਟਾਂ ਲਓ ਆਪੋ ਆਪਣੇ ਪਿੰਡਾਂ ਦੀਆਂ ਔਰ ਚੰਗੀ ਤਰ੍ਹਾਂ ਉਹ ਲਿਸਟ ਨੂੰ ਧਿਆਨ 'ਚ ਦਿਓ ਕਿ ਕਿਹੜੇ ਵਾਰਡ ਦੇ ਵਿੱਚ ਆਪਣੀਆਂ ਵੋਟਾਂ ਨੇ ਔਰ ਉਹਦੇ 'ਚੋਂ ਚੇਂਜ ਤਾਂ ਨਹੀਂ ਹੋਈਆਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਬਿੱਟੂ। ਕਾਂਗਰਸ ਦੇ ਸਾਬਕਾ ਵਿਧਾਇਕ ਨੇ Kulbir Zira ਨੇ ਆਪਣੇ ਪੇਜ ਦੇ ਉੱਤੇ ਲਾਈਵ ਹੋ ਕੇ ਆਮ ਆਦਮੀ ਪਾਰਟੀ ਦੇ ਉੱਤੇ ਕਈ ਇਲਜ਼ਾਮ ਖੜੇ ਕੀਤੇ ਨੇ। ਉਹਨਾਂ ਕਿਹਾ ਕਿ ਇਹਨਾਂ ਨੇ ਵਾਰਡਬੰਦੀ ਨੂੰ ਲੈ ਕੇ ਵੋਟਾਂ ਦੀ ਸੂਚੀ ਹੈ ਜੋ ਕਿ ਇੱਕ ਵਾਰਡ ਦੀ ਵੋਟ ਆ ਦੂਜੇ ਵਾਰਡ ਵਿੱਚ ਕਰ ਦਿੱਤੀ ਗਈ ਹੈ, ਤੇ ਉਹਨਾਂ ਕਿਹਾ ਕਿ ਵਾਰਡਬੰਦੀ ਨੂੰ ਲੈ ਕੇ ਵੀ ਕਈ ਸਵਾਲ ਖੜੇ ਕੀਤੇ ਨੇ ਉਹਨਾਂ ਵੱਲੋਂ। ਉਹਨਾਂ ਕਿਹਾ ਕਿ ਜੇਕਰ ਤੁਹਾਡੀ ਵੋਟਰ ਸੂਚੀ ਦੇ ਵਿੱਚ ਕੋਈ ਗੜਬੜੀ ਹੈ ਤਾਂ ਉਹਨੂੰ ਠੀਕ ਕਰਾਉਣ ਲਈ ਤੁਸੀਂ ਐਸਡੀਐਮ ਦਫ਼ਤਰ ਜਾ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਤਾਂ ਕਰਕੇ ਲਾਈਵ ਹੋ ਰਿਹਾ ਕਿਉਂਕਿ ਬਹੁਤ ਹੀ ਜ਼ਰੂਰੀ ਇੱਕ ਗੱਲ ਕਰਨੀ ਸੀ ਤੁਹਾਡੇ ਸਾਰਿਆਂ ਦੇ ਨਾਲ, ਕਿਉਂਕਿ ਬਹੁਤ ਦਿਨਾਂ ਤੋਂ ਚੱਲ ਰਿਹਾ ਸੀਗਾ ਪੰਚਾਇਤੀ ਇਲੈਕਸ਼ਨਾਂ ਬਾਰੇ ਕਿ Panchayat Election ਕਦੋਂ ਹੋ ਰਹੇ ਨੇ ਔਰ ਸਾਨੂੰ ਉਹਨਾਂ ਬਾਰੇ ਕੋਈ ਜਾਣਕਾਰੀ ਦਿੱਤੀ ਜਾਵੇ। ਔਰ ਗੱਲ ਇਹ ਹੈ ਕਿ Panchayat Election ਤੋਂ ਪਹਿਲਾਂ ਮੈਂ ਇਹ ਗੱਲ ਕਹਿੰਦਾ ਕਿ ਆਪਾਂ ਆਪਦੀ ਨੀਂਹ ਨੂੰ ਬੰਨੀਏ ਆਪਾਂ ਇਸ ਤਰ੍ਹਾਂ, ਕਿਉਂਕਿ ਇਹ ਸਰਕਾਰ ਨੇ ਹਰ ਤਰ੍ਹਾਂ ਦੇ ਹੱਥਕੰਡੇ ਵਰਤਣੇ ਔਰ ਸਰਕਾਰਾਂ ਵਰਤਦੀਆਂ ਹੀ। ਔਰ ਮੈਂ ਇਹ ਗੱਲ ਕਹਿੰਦਾ ਕਿ ਆਪਾਂ ਸਾਰਿਆਂ ਨੂੰ ਇਸ ਗੱਲ ਦੇ ਵਿੱਚ ਸੁਚੇਤ ਰਹਿਣਾ ਚਾਹੀਦਾ। ਇਹ ਪਹਿਲਾਂ ਤਾਂ ਕਹਿੰਦੇ ਸੀ ਅਸੀਂ ਵਾਰਡਬੰਦੀ ਆਪਦੇ ਹਿਸਾਬ ਨਾਲ ਕਰਨੀ, ਪਰ ਮੈਂ ਮਾਣਯੋਗ ਇਲੈਕਸ਼ਨ ਕਮਿਸ਼ਨ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਚਿੱਠੀ ਕੱਢਤੀ ਕਿ ਜਿਹੜੀ ਵਾਰਡਬੰਦੀ ਹੈ ਜੋ ਪਹਿਲਾਂ ਬਣੀ ਉਹ ਵਾਰਡਬੰਦੀ ਉਸੇ ਤਰ੍ਹਾਂ ਰਹੇਗੀ। ਔਰ ਇਹਦੇ ਨਾਲ ਨਾਲ ਉਹਨਾਂ ਨੇ ਨਾਲ ਇਹ ਵੀ ਕਹਿਤਾ ਕਿ ਜੇ ਕੋਈ ਨਵੀਂ ਵੋਟ ਆ, ਜਿਹੜੀ ਕੋਈ ਨਵੀਂ ਵੋਟ ਆ ਉਸੇ ਵਾਰਡ ਦੇ ਵਿੱਚ ਹੀ ਬਣੂਗੀ, ਕਿ ਜਿਵੇਂ ਕਿਸੇ ਪਰਿਵਾਰ ਦੇ ਵਿੱਚ ਕਿਸੇ ਬੱਚੇ ਦੀ, ਬੇਟੇ ਦੀ ਵੋਟ ਬਣਨ ਵਾਲੀ ਹੈ, ਬੇਟੀ ਦੀ ਵੋਟ ਬਣਨ ਵਾਲੀ ਹੈ ਜਾਂ ਕਿਸੇ ਨੂੰਹ ਦੀ ਵੋਟ ਬਣਨ ਵਾਲੀ, ਉਸੇ ਵਾਰਡ ਦੇ ਵਿੱਚ ਹੀ ਬਣੇਗੀ। ਪਰ ਮੈਨੂੰ ਜਿਹੜੀ ਜਾਣਕਾਰੀ ਮਿਲੀ ਹੈ ਕਿ ਇਹ ਸਰਕਾਰ ਨੇ ਕੀ ਕੀਤਾ, ਬਦਲਾਅ ਵਾਲੀ ਸਰਕਾਰ ਨੇ, ਇਹਨਾਂ ਨੇ ਉਹ ਵੋਟਾਂ ਜਿਹੜੀਆਂ ਸੀ ਉਹ ਕਿਸੇ ਵਾਰਡ ਚੋਂ ਕਿਸੇ ਵਾਰਡ ਦੇ ਵਿੱਚ ਬਣਾ ਦਿੱਤੀਆਂ, ਵਾਰਡ ਉਹ ਹੀ ਰਹਿ ਗਏ ਸੇਮ। ਔਰ ਮੇਰੀ ਇੱਕ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ, ਸਾਰੇ ਪਿੰਡਾਂ ਵਾਲੇ ਵੀਰਾਂ ਨੂੰ, ਸਾਰੇ ਵਰਕਰ ਸਾਹਿਬਾਨਾਂ ਨੂੰ, ਅਹੁਦੇਦਾਰ ਸਾਹਿਬਾਨਾਂ ਨੂੰ, Sarpanch ਸਾਹਿਬਾਨਾਂ ਨੂੰ, ਬਲਾਕ ਸੰਮਤੀ ਮੈਂਬਰ ਸਾਹਿਬਾਨਾਂ ਨੂੰ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸਾਹਿਬਾਨਾਂ ਨੂੰ ਔਰ ਸਾਰੇ ਪੰਚਾਇਤ ਮੈਂਬਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਅੱਜ ਤੋਂ ਲੈ ਕੇ 27 ਤੋਂ ਲੈ ਕੇ 29 ਤਰੀਕ ਦੇ ਵਿੱਚ ਆਪਾਂ ਜਿਹੜੇ ਇਤਰਾਜ਼ ਲਾਉਣੇ ਆ, ਉਹ SDM ਜੀਰਾ ਨੂੰ ਜਿਹੜੇ ਆ ਆਪਾਂ ਇੱਕ ਐਪਲੀਕੇਸ਼ਨ ਲਿਖ ਕੇ ਇਤਰਾਜ਼ ਲਾਉਣੇ ਆ, ਨਾਲ ਵਿਦ ਪ੍ਰੂਫ ਕਿ ਸਾਡੀ ਜਿਹੜੀ ਇਹ ਨਵੀਂ ਵੋਟ ਬਣੀ ਹੈ ਜਾਂ ਸਾਡੀਆਂ ਵੋਟਾਂ ਜਿਹੜੀਆਂ ਨੇ, ਜਿਹੜੀਆਂ ਕਿ 5 ਨੰਬਰ ਵਾਰਡ 'ਚੋਂ ਸੀ, ਉਹਨਾਂ ਨੂੰ ਚੁੱਕ ਕੇ 2 ਨੰਬਰ ਵਾਰਡ 'ਚ ਜੋ ਕਿ ਐਸਸੀ ਦੇ ਵਿੱਚ ਕਰ ਦਿੱਤਾ ਗਿਆ ਜਾਂ ਉਧਰੋਂ ਚੱਕ ਕੇ ਇੱਧਰ ਕਰ ਦਿੱਤਾ ਗਿਆ। ਇਸ ਕਰਕੇ ਕਿਰਪਾ ਕਰਕੇ ਕਿ ਪਹਿਲਾਂ ਦੀ ਤਰ੍ਹਾਂ ਜਿਹੜੀ ਹੈ ਕਿ ਉਹ ਵੋਟਾਂ ਉਸੇ ਵਾਰਡ ਦੇ ਵਿੱਚ ਹੀ ਰਹਿਣ ਦਿੱਤੀਆਂ ਜਾਣ। ਔਰ ਇਹਦੇ ਲਈ ਜ਼ਰੂਰੀ ਕੀ ਹੈ ਕਿ ਸਾਨੂੰ ਪਹਿਲਾਂ ਇਹ ਵੋਟਰ ਲਿਸਟਾਂ ਵੇਖਣੀਆਂ ਪੈਣਗੀਆਂ ਜਿਹੜੀਆਂ ਨਵੀਆਂ ਵੋਟਰ ਲਿਸਟਾਂ ਆਈਆਂ ਨੇ। ਔਰ ਮੈਂ ਬਲਾਕ ਜੀਰਾ, ਬਲਾਕ ਮਖੂ ਦੇ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਅੱਜ BDO ਦਫ਼ਤਰ ਦੇ ਵਿੱਚ ਜਾਓ, ਚਾਹੇ ਜੀਰੇ ਹੋ ਤੇ ਜੀਰੇ ਦੇ Sarpanch ਜੀਰੇ ਜਾਣ, ਮਖੂ ਵਾਲੇ ਮਖੂ ਜਾਣ। ਔਰ ਬਲਾਕ ਦੇ ਵਿੱਚ ਬਕਾਇਦਾ 2 ਜਾਣਿਆਂ ਦੀ ਡਿਊਟੀ ਲੱਗੀ ਹੈ ਜਿਹੜੇ ਲਿਸਟਾਂ ਦੇਣਗੇ। ਜੇ ਕਿਸੇ ਨੂੰ ਕਿਸੇ ਪਿੰਡ ਦੀ ਲਿਸਟ ਨਹੀਂ ਮਿਲਦੀ, ਉਹ ਤੁਸੀਂ ਮੇਰੇ ਨਾਲ 90243401 ਤੇ ਸੰਪਰਕ ਕਰ ਸਕਦੇ ਹੋ ਤਾਂ ਕਿ ਲਿਸਟ ਦਵਾਈ ਜਾਵੇ। ਔਰ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਆਪਾਂ ਇਲੈਕਸ਼ਨ ਲੜਨੇ ਵੀ ਆ ਤੇ ਜਿੱਤਣੇ ਵੀ। ਅੱਜ ਲੋਕ ਇਹਨਾਂ ਤੋਂ ਅੱਕੇ ਪਏ ਨੇ। ਅੱਜ 19 ਮਹੀਨਿਆਂ ਦੀ ਸਰਕਾਰ ਨੇ ਅੱਜ ਸਾਡੇ ਪੈਸੇ ਜਿਹੜੇ ਖਾਤਿਆਂ 'ਚ ਪਏ ਸੀ ਉਹ ਵੀ ਨਹੀਂ ਲਾਉਣ ਦਿੱਤੇ ਗਏ, ਔਰ ਜਿਹੜੇ ਇਹਨਾਂ ਨੇ ਤਾਂ ਦੇਣਾ ਹੀ ਕੀ ਸੀ। ਅੱਜ ਪਿੰਡਾਂ ਦੇ ਵਿੱਚ ਵਿਕਾਸ ਨਾਂ ਦਾ ਕੰਮ ਜਿਹੜਾ ਹੈ ਉਹ ਕਿਸੇ ਪਿੰਡ ਦੇ ਵਿੱਚ ਵੀ ਨਹੀਂ ਚੱਲਿਆ। ਔਰ ਇਸ ਕਰਕੇ ਅੱਜ ਲੋਕ ਇਹਨਾਂ ਤੋਂ ਦੁਖੀ ਨੇ। ਔਰ ਆਪਾਂ ਸਾਰਿਆਂ ਨੂੰ ਤਕੜੇ ਹੋ ਕੇ ਅੱਜ ਲੋਕ ਚਾਹੁੰਦੇ ਨੇ, ਅੱਜ ਲੋਕਾਂ ਨੂੰ ਦਿਸਦਾ ਕਿ ਕਾਂਗਰਸ ਪਾਰਟੀ ਜਿਹੜੀ ਹੈ, ਜਿਹਨੇ ਹਮੇਸ਼ਾ ਗਰੀਬਾਂ ਦੀ, ਲੋਕਾਂ ਦੀ, ਮਜ਼ਦੂਰਾਂ ਦੀ, ਕਿਸਾਨਾਂ ਦੀ ਜਿਹਨੇ ਬਾਂਹ ਫੜੀ, ਔਰ ਅੱਜ ਫਿਰ ਲੋਕ ਇਕੱਠੇ ਹੋ ਕੇ ਕਾਂਗਰਸ ਪਾਰਟੀ ਨਾਲ ਤੁਰਨਾ ਚਾਹੁੰਦੇ ਨੇ। ਅੱਜ ਤੁਹਾਡੇ ਕੋਲ ਲੋਕ ਆਉਂਦੇ ਨੇ, ਤੁਹਾਨੂੰ ਪੁੱਛਦੇ ਨੇ, ਔਰ ਆਮ ਆਦਮੀ ਪਾਰਟੀ ਦੇ ਜਿਹੜੇ ਲੋਕ ਨੇ ਉਹ ਵੀ ਤੁਹਾਡੇ ਕੋਲ ਆ ਰਹੇ ਨੇ ਕਿ ਜੇ ਤੁਸੀਂ ਇਲੈਕਸ਼ਨ ਲੜਦਾ ਫਿਰ ਨਹੀਂ ਅਸੀਂ ਲੜਦੇਗੇ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਹੋ ਸਕਦਾ ਅਕਾਲੀ ਦਲ ਤੇ BJP ਜਾਂ ਇਹ ਜਿਹੜੇ ਆਮ ਵਾਲੇ ਇਹ ਇਕੱਠੇ ਹੋ ਸਕਦੇ ਨੇ ਕਿ ਕਿਤੇ ਪਿੰਡਾਂ ਦੇ ਵਿੱਚ ਕਹਿਣ ਕਿ ਕਿਤੇ ਇੱਥੇ ਅਕਾਲੀ ਦਲ ਦਾ ਬੰਦਾ ਚੱਲ ਆਪ ਵਾਲੇ ਉਹਦੀ ਮਦਦ ਕਰਦੇ ਨੇ, ਪਰ ਲੋਕ ਜਿਹੜੇ ਨੇ ਉਹ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਨੇ। ਔਰ ਇਸ ਕਰਕੇ ਮੇਰੀ ਸਾਰਿਆਂ ਨੂੰ ਅਪੀਲ ਆ ਕਿ ਤਕੜੇ ਹੋ ਕੇ ਵੱਧ ਤੋਂ ਵੱਧ ਅੱਜ ਜਿਹੜੀਆਂ ਅੱਜ ਲਿਸਟਾਂ ਲਓ ਆਪੋ ਆਪਣੇ ਪਿੰਡਾਂ ਦੀਆਂ, ਔਰ ਚੰਗੀ ਤਰ੍ਹਾਂ ਉਹ ਲਿਸਟ ਨੂੰ ਧਿਆਨ 'ਚ ਦਿਓ ਕਿ ਕਿਹੜੇ ਵਾਰਡ ਦੇ ਵਿੱਚ ਆਪਣੀਆਂ ਵੋਟਾਂ ਨੇ ਔਰ ਉਹਦੇ 'ਚੋਂ ਚੇਂਜ ਤਾਂ ਨਹੀਂ ਹੋਈਆਂ। ਜੇ ਕੋਈ ਉਹਦੇ 'ਚ ਤਬਦੀਲੀ ਹੋਈ ਆ ਤਾਂ ਉਹ ਇਤਰਾਜ਼ ਜਿਹੜਾ ਆਪਾਂ 29 ਤਰੀਕ ਲਾਸਟ ਤਰੀਕ ਆ SDM ਜੀਰਾ ਦੇ ਦਫ਼ਤਰ ਦੇ ਵਿੱਚ, ਉਸ ਤੋਂ ਪਹਿਲਾਂ ਅੱਜ, ਕੱਲ੍ਹ ਤੇ ਪਰਸੋਂ 3 ਦਿਨ ਦਾ ਸਮਾਂ ਹੈ ਆਪਣੇ ਕੋਲ। ਔਰ ਇਹ ਜਿਹੜਾ ਅੱਜ, ਕਿਉਂਕਿ ਅੱਜ ਦੀ ਦਿਹਾੜੀ ਤਾਂ ਲੰਘ ਗਈ, ਕੱਲ੍ਹ ਤੇ ਪਰਸੋਂ 2 ਦਿਨ ਰਹਿ ਗਏ, ਅੱਜ ਲਿਸਟਾਂ ਲਓ ਔਰ ਕੱਲ੍ਹ ਤੇ ਪਰਸੋਂ ਆਪਾਂ ਇਤਰਾਜ਼ ਲਾ ਸਕੀਏ ਔਰ ਉਹਨਾਂ ਨੂੰ ਠੀਕ ਕਰਾ ਸਕੀਏ। ਔਰ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਇਹੋ ਜਿਹੀ ਦਿੱਕਤ ਆ ਰਹੀ ਹੈ, ਉਹ ਇਤਰਾਜ਼ਾਂ ਦੀ ਇੱਕ ਕਾਪੀ ਜਿਹੜੀ ਉਹ ਮੈਨੂੰ ਜ਼ਰੂਰ ਸੈਂਡ ਕਰ ਦਿਆ ਜੇ, ਤਾਂ ਕਿ ਮੈਂ ਵੀ SDM ਜੀਰਾ ਦੇ ਨਾਲ ਗੱਲ ਕਰਕੇ ਉਹ ਜਿਹੜੀਆਂ ਤੁਹਾਡੀਆਂ ਵੋਟਾਂ ਨੇ ਉਹਨਾਂ ਨੂੰ ਉਸੇ ਵਾਰਡ ਦੇ ਵਿੱਚ ਠੀਕ ਕਰਵਾ ਸਕੀਏ। ਔਰ ਤਕੜੇ ਹੋ ਜੋ ਸਾਰੇ ਮੈਂਬਰ ਸਾਹਿਬਾਨਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਕਾਂਗਰਸ ਪਾਰਟੀ ਵੱਲੋਂ ਜਿਹੜਾ ਹੈ ਕਿ ਇਲੈਕਸ਼ਨ ਜਿਹੜਾ ਸਾਰਿਆਂ ਨੇ ਲੜਨਾ ਔਰ ਜਿੱਤ ਜਿਹੜੀ ਹੈ ਉਹ ਆਪਣੀ ਹੋਣੀ ਹੈ। ਤਕੜੇ ਹੋ ਕੇ ਇਲੈਕਸ਼ਨ ਦੀ ਤਿਆਰੀ ਕਰੋ ਔਰ ਵੋਟਾਂ ਦੇ ਵਿੱਚ ਜਿਹੜੀ ਸੁਧਾਈ ਹੋਣ ਵਾਲੀ ਹੈ, ਜਿਹੜੀ ਸੋਧ ਹੋਣ ਵਾਲੀ ਹੈ, ਉਹ ਜ਼ਰੂਰ ਕਰ ਆਓ। ਇੰਨਾ ਕੁਝ ਕਹਿੰਦਾ ਆ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਿਵੇਂ ਤੁਸੀਂ ਸੁਣਿਆ, ਉਹਨਾਂ ਨੇ ਕਿਹਾ ਕਿ ਸਰਪੰਚੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ, ਬੀਜੇਪੀ ਤੇ ਅਕਾਲੀ ਦਲ ਇਕੱਠੇ ਚੋਣ ਲੜ ਸਕਦੇ ਨੇ, ਵੀ ਇੱਕ ਦੂਜੇ ਦੀ ਹਮਾਇਤ ਕਰ ਸਕਦੇ ਨੇ। ਇਹ ਹੁੰਦਾ ਨਹੀਂ ਹੁੰਦਾ ਤਾਂ ਸਮਾਂ ਹੀ ਦੱਸੇਗਾ। ਕੈਮਰਾਮੈਨ ਜੌਨਸਨ ਦੇ ਨਾਲ ਮੈਂ ਬਲਵਿੰਦਰ ਬਿੱਟੂ, ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।